ਸਰ, ਤੁਸੀਂ ਇੱਥੇ ਪੁਲਿਸ ਰਿਟਾਇਰ ਇੰਸਪੈਕਟਰ ਹੋ ਪੰਜਾਬ ਪੁਲਿਸ ਤੋਂ, ਤੇ ਅੱਜ ਦੀ ਜੀ ਪ੍ਰੈਸ ਕਾਨਫਰੰਸ ਕਰ ਰਹੇ ਆ, ਕੀ ਇਹਦਾ ਮੋਟਿਵ ਆ?
ਮੈਂ ਰਿਟਾਇਰ ਇੰਸਪੈਕਟਰ ਪਿਆਰਾ ਲਾਲ। ਸਾਡੇ ਮਹਿਕਮੇ ਦੇ ਇੱਕ ਬਹੁਤ ਵੱਡੇ ਅਫਸਰ ਕੁੰਵਰ ਪ੍ਰਤਾਪ ਸਿੰਘ, ਜਿਨ੍ਹਾਂ ਨੇ ਆਈਜੀ ਰੈਂਕ ਤੋਂ ਰਿਜ਼ਾਈਨ ਕਰਕੇ ਸਿਆਸਤ ਜੁਆਇਨ ਕੀਤੀ ਆ, ਉਹਨਾਂ ਦਾ ਮੰਨਣਾ ਆ ਕਿ ਨਸ਼ਾ ਤਸਕਰ ਔਰ ਗੈਂਗਸਟਰ ਪੁਲਿਸ ਨੂੰ ਚਲਾ ਰਹੇ ਆ। ਸਾਡੇ ਕਪੂਰਥਲੇ ਇਹੋ ਜਿਹੇ ਹਾਲਾਤ ਬਣੇ ਆ ਕਿ ਇੱਥੇ ਵੀ ਇੱਕ ਬਹੁਤ ਸ਼ਰਾਬ ਮਾਫੀਆ, ਨਸ਼- ਨਸ਼ਾ ਤਸਕਰਾਂ ਦਾ ਗੈਂਗ ਬਣਿਆ ਆ, ਜਿਹੜੇ ਸ਼ਰੇਆਮ ਸ਼ਰਾਬ, ਨਸ਼ਾ ਤਸਕਰੀ, ਗੁੰਡਾਗਰਦੀ ਕਰਦੇ ਆ। ਛੇ ਤਰੀਕ ਰਾਤ ਨੂੰ ਚਾਹਤ ਸੂਦ ਨਾਮ ਦੇ ਬੰਦੇ ਨੇ ਆਪਣੇ ਲਾਇਸੈਂਸੀ ਰਿਵਾਲਵਰ ਚੋਂ ਗੋਲੀਆਂ ਚਲਾਈਆਂ ਔਰ ਪੁਲਿਸ ਨੇ ਮੌਕੇ ਤੇ ਜਾ ਕੇ ਉਸ ਨੂੰ ਇੱਕ ਕੌਂਸਲਰ ਪ੍ਰਿੰਸ ਨਾਂ ਦਾ ਕੌਂਸਲਰ ਦੇ ਦਫ਼ਤਰ ਵਿੱਚੋਂ ਜਾ ਕੇ ਉਹ ਗ੍ਰਿਫਤਾਰ ਕੀਤਾ ਔਰ ਉਹ ਤੋਂ ਅਸਲਾ ਬਰਾਮਦ ਕੀਤਾ। ਇਹ ਕੋਈ ਨਵੀਂ ਗੱਲ ਨਹੀਂ, ਇਹਨਾਂ ਨੇ ਪਹਿਲਾਂ ਵੀ ਲੰਡਨ ਹੋਟਲ ਦੇ ਬਾਹਰ ਗੋਲੀਆਂ ਚਲਾਈਆਂ। ਇਹਨੇ ਇੱਕ ਔਰਤ ਦੇ ਮੂੰਹ ਤੇ ਜੁੱਤੀਆਂ ਮਾਰੀਆਂ ਔਰ ਸ਼ਹਿਰ 'ਚ ਜਿੱਥੇ ਮਰਜ਼ੀ ਜਿੱਥੇ ਮਰਜ਼ੀ ਗੁੰਡਾਗਰਦੀ ਕਰਕੇ ਜਿਹਨੂੰ ਮਰਜ਼ੀ ਛਿੱਤਰ ਮਾਰਦੇ ਕੁੱਟ ਕੇ। ਪਿੱਛੇ ਜਿਹੇ ਇੱਕ ਵਕੀਲ ਦੇ ਘਰ ਜਾ ਕੇ ਇਹਨਾਂ ਹਮਲਾ ਕੀਤਾ। ਇਸ ਤਰ੍ਹਾਂ ਕਰਕੇ ਇਹ ਇਹਨਾਂ ਨੂੰ ਕੋਈ ਪੁਲਿਸ ਨੇ ਕੋਈ ਚੰਗੀ ਤਰ੍ਹਾਂ ਨੱਥ ਨਹੀਂ ਪਾਉਂਦੀ। ਇਹਨੇ ਵੀਹ ਸੌ ਬਾਈ ਦੇ ਵਿੱਚ ਇੱਥੇ ਕੋਈ ਇੱਕ ਕਰਪਟ ਐਸਐਚਓ ਲੱਗਾ ਸੀਗਾ, ਜਿਹਨੇ ਇਹਨਾਂ ਦਾ ਗਲਤ ਰਿਕਮੈਂਡ ਕਰਕੇ ਅਸਲੇ ਦਾ ਲਾਇਸੈਂਸ ਬਣਾਇਆ। ਮੈਂ ਉਸ ਵਕਤ ਵੀ ਦਰਖਾਸਤ ਦਿੱਤੀ ਸੀ ਵੀ ਇਹਨੂੰ ਲਾਇਸੈਂਸ ਅਸਲਾ ਦੇਣ ਨਾਲ ਪਬਲਿਕ ਦਾ ਨੁਕਸਾਨ ਹੋ ਸਕਦਾ ਆ ਤੇ ਇਹਦਾ ਅਸਲਾ ਲਾਇਸੈਂਸ ਕੈਂਸਲ ਕੀਤਾ ਜਾਵੇ, ਲੇਕਿਨ ਉਸ ਦਰਖਾਸਤ ਤੇ ਮੇਰੇ ਤੇ ਕੋਈ ਕਾਰਵਾਈ ਨਹੀਂ ਕੀਤੀ। ਉਸ ਦਰਖਾਸਤ ਜਿਹਨੂੰ ਮਾਰਕ ਹੋਈ ਆ, ਉਸ ਏਐਸਆਈ ਨੂੰ ਮੈਂ ਜਾ ਕੇ ਪੁੱਛਿਆ ਕਿ ਮੇਰੀ ਦਰਖਾਸਤ ਤੇ ਕੀ ਕਾਰਵਾਈ ਕੀਤੀ? ਉਹ ਕਹਿੰਦਾ ਮੈਂ ਕੋਈ ਦਰਖਾਸਤ ਤੇ ਕਾਰਵਾਈ ਨਹੀਂ ਕੀਤੀ ਤੇ ਜੇ ਮੈਨੂੰ ਅਫਸਰ ਪੁੱਛਣਗੇ ਮੈਂ ਉਹਨਾਂ ਨੂੰ ਦੱਸ ਦਵਾਂਗਾ। ਇਹਦਾ ਮਤਲਬ ਆ ਕਿ ਲੋਕ ਦਰਖਾਸਤਾਂ ਦੇ ਦਿੰਦੇ ਆ, ਸਾਲ ਸਾਲ ਇਹ ਠੰਡੇ ਬਸਤੇ ਪਈਆਂ ਰਹਿੰਦੀਆਂ। ਉੱਪਰੋਂ ਅਫਸਰਾਂ ਦੀ ਕੋਈ ਇਹਨਾਂ ਨੂੰ ਪੁੱਛਗਿੱਛ ਨਹੀਂ, ਕੋਈ ਇਹਨਾਂ ਕੋਲ ਆਊਟਪੁੱਟ ਨਹੀਂ ਲਈ ਜਾਂਦੀ, ਕੋਈ ਜਵਾਬ ਤਲਬ ਨਹੀਂ ਲਈ ਜਾਂਦੀ। ਲੋਕ ਦਰਖਾਸਤਾਂ ਦੇ ਕੇ ਹਾਰ ਥੱਕ ਕੇ ਘਰ ਬਹਿ ਜਾਂਦੇ ਆ ਤੇ ਫਿਰ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ ਵਾ ਜਿਨ੍ਹਾਂ ਦੇ ਖਿਲਾਫ ਸੀ ਦਰਖਾਸਤਾਂ, ਉਹਨਾਂ ਦੇ ਹੌਸਲੇ ਵੱਧਦੇ ਆ। ਇਹਨਾਂ ਦੇ ਵੀ ਇਸ ਤਰ੍ਹਾਂ ਹੌਸਲੇ ਵੱਧ ਗਏ ਇਹਨਾਂ ਸ਼ਰਾਬ ਮਾਫੀਆ ਦੇ ਕਿ ਇਹਨਾਂ ਦੇ ਉੱਤੇ ਅੱਠ ਅੱਠ ਦਸ ਦਸ ਕੇਸ ਚੱਲੇ ਆ, ਕਈ ਵੀ ਜੇਲ੍ਹ ਜਾ ਕੇ ਰਹਿ ਕੇ ਆਏ ਆ ਤੇ ਇਹਨਾਂ ਨੂੰ ਮਤਲਬ ਕੋਈ ਇਹਨਾਂ ਦਾ ਡਰ ਭੌ ਹੈ ਨਹੀਂਗਾ। ਮੈਂ ਅਫਸਰਾਂ ਅੱਗੇ ਰਿਕੁਐਸਟ ਜ਼ਰੂਰ ਕਰੂੰਗਾ ਕਿ ਇਹਦਾ ਰਿਮਾਂਡ ਲੈ ਕੇ, ਇਹ ਮੌਕੇ ਦੇ ਲੋਕ ਕਹਿੰਦੇ ਆ ਕਿ ਚਾਰ ਰੌਂਦ ਚੱਲੇ ਆ, ਇਹਨੇ ਇਹਦੇ ਕੋਲ ਦੋ ਰੌਂਦ ਬਰਾਮਦ ਹੋਇਆ, ਰਿਵਾਲਵਰ ਬਰਾਮਦ ਹੋਇਆ, ਤੇ ਪਤਾ ਕੀਤਾ ਜਾਵੇ ਕਿ ਦੂਸਰੇ ਜਿਹੜੇ ਦੋ ਗੋਲੀਆਂ ਉਹ ਕਿਹੜੇ ਪਿਸਤੌਲ ਚੱਲੀਆਂ ਤੇ ਕਿਹਨੇ ਚਲਾਈਆਂ।
ਤੇ ਤਾਂ ਜਿਹੜਾ ਇਹੋ ਜਿਹੇ ਬੰਦਿਆਂ ਦੇ ਖਿਲਾਫ ਦਰਖਾਸਤਾਂ ਹੋਣ, ਇਹੋ ਜਿਹੇ ਫੌਰਨ ਕਾਰਵਾਈ ਕਰਕੇ ਤੇ ਉਹਨਾਂ 'ਤੇ ਅਮਲ ਕੀਤਾ ਜਾਵੇ ਤੇ ਜਿਹੜਾ ਪੁਲਿਸ ਦਾ ਜਿਹੜਾ ਕੰਮ ਆ ਉਹਨੂੰ ਥੋੜ੍ਹਾ ਜਿਹਾ ਮਤਲਬ ਪ੍ਰਭਾਵਸ਼ਾਲੀ ਬਣਾਇਆ ਜਾਵੇ।
ਤੁਸੀਂ ਵੀ ਰਿਟਾਇਰ ਪੁਲਿਸ ਮੁਲਾਜ਼ਮ ਆ ਤੇ ਅੱਜ ਤੁਸੀਂ ਤੁਸੀਂ ਇੱਕ ਪੁਲਿਸ ਮੁਲਾਜ਼ਮ ਹੋ ਰਹੇ, ਪੁਲਿਸ ਦੇ ਉੱਪਰ ਹੀ ਸਵਾਲ ਉਠਾ ਰਹੇ ਆ ਕਿ ਕਈ ਦਰਖਾਸਤਾਂ ਜਿਹੜੀਆਂ ਪੈਂਡਿੰਗ ਪਈ ਆ, ਉਹਨਾਂ 'ਤੇ ਕਾਰਵਾਈ ਨਹੀਂ ਹੋਈ, ਜਾਂ ਇੱਕ ਪੁਲਿਸ ਮੁਲਾਜ਼ਮ ਹੀ ਇੱਕ ਪੁਲਿਸ ਮੁਲਾਜ਼ਮ ਦੀ ਜਿਹੜੀ ਗੱਲ ਨਹੀਂ ਸੁਣ ਰਿਹਾ ਵਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਅੱਜ?
ਮੈਂ ਇਹ ਗੱਲ ਸਪਸ਼ਟ ਤੌਰ 'ਤੇ ਕਰਨਾ ਚਾਹੁੰਦਾ ਹਾਂ ਕਿ ਅਸੀਂ ਜਦੋਂ ਨੌਕਰੀ ਕੀਤੀ, ਸਾਡੇ ਕੋਲ ਪੁਲਿਸ ਅਫਸਰ ਜਿਹੜੇ ਆ ਉਹ ਇੱਕ ਮਹੀਨਾ, ਤਿੰਨ ਮਹੀਨਾ, ਛੇ ਮਹੀਨੇ ਦੇ ਅੰਦਰ ਜਿਹੜੀਆਂ ਦਰਖਾਸਤਾਂ ਜਾਂ ਜੋ ਵੀ ਮੁਕੱਦਮੇ ਉਹਨਾਂ ਦੀ ਸਾਡੇ ਕੋਲ ਜਵਾਬ ਤਲਬ ਵੀ ਮੰਗਦੇ ਸੀਗੇ। ਅੱਜ ਸਾਲ ਸਾਲ, ਦੋ ਦੋ ਸਾਲ ਦਰਖਾਸਤਾਂ ਪਈਆਂ ਰਹਿੰਦੀਆਂ ਔਰ ਜਾ ਕੇ ਕਿਸੇ ਵੀ ਪੁਲਿਸ ਵਾਲੇ ਨੂੰ ਕਹਿ ਪੁੱਛ ਲਓ, ਉਹ 'ਤੇ ਕੋਈ ਕਾਰਵਾਈ ਨਹੀਂ ਕੀਤੀ ਹੁੰਦੀ। ਮੈਂ ਪਿੱਛੇ ਜਿਹੇ ਇੱਕ ਆਪਣੇ ਨਸ਼ਾ ਤਸਕਰ ਗੈਂਗਸਟਰਾਂ ਦੇ ਖਿਲਾਫ ਦਰਖਾਸਤਾਂ ਦਿੱਤੀਆਂ ਔਰ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਸਾਲ ਸਾਲ ਬਾਅਦ ਉਹਦੇ ਕੋਲੋਂ ਅਸਲਾ ਫੜ ਹੋਇਆ ਜਲੰਧਰ ਵਿੱਚ। ਤਦ ਮੈਂ ਅਫਸਰਾਂ ਨੂੰ ਕਿਹਾ ਜੀ ਵੀ ਇਸ ਬੰਦੇ ਨੇ ਮੈਨੂੰ ਧਮਕੀ ਦਿੱਤੀ ਸੀ, ਹਾਲੇ ਕੋਈ ਅਸਲਾ ਫੜ ਹੋਇਆ, ਤਦ ਉਹਦੇ ਖਿਲਾਫ ਜਾ ਕੇ ਪੰਜ ਸੌ ਛੇ ਦੀ ਰਪਟ ਲਿਖੀ ਹੈ। ਇਸ ਤੋਂ ਵੱਧ ਮੈਂ ਵੱਡਾ ਕੀ ਸਬੂਤ ਦੇ ਸਕਦਾ?
ਤੇ ਤੁਸੀਂ ਹੁਣ ਪੁਲਿਸ ਦੇ ਉੱਚ ਅਧਿਕਾਰੀ ਹੋ, ਕੀ ਮੰਗ ਰੱਖਦੇ ਆ ਜਿਸ ਤਰ੍ਹਾਂ ਤੁਸੀਂ ਪੁਲਿਸ ਦੇ ਉੱਪਰ ਹੀ ਕਾਫੀ ਗੰਭੀਰ ਆਰੋਪ ਲਾ ਰਹੇ ਆ ਕਿ ਪੁਲਿਸ ਅੱਜ ਦੀ ਡੇਟ 'ਚ ਜਿਹੜੀ ਕਾਰਵਾਈ ਨਹੀਂ ਕਰ ਰਹੀ ਹੈਗੀ ਆ?
ਮੈਂ ਇਹ ਅਫਸਰਾਂ ਕੋਲ ਬੇਨਤੀ ਕਰੂੰਗਾ ਕਿ ਜਿਹੜੇ ਲੋਕ ਦਰਖਾਸਤਾਂ ਦਿੰਦੇ ਆ, ਕਮ ਸੇ ਕਮ ਉਹਨਾਂ ਦੀ ਤਾਂ ਪੁੱਟ ਆਪਣੇ ਜਵਾਬਦਾਰੀ ਮੰਗੀ ਜਾਵੇ ਕਿ ਉਹਨਾਂ ਦੀ ਡਿਸਪੋਜ਼ ਆਫ ਕੀਤੀ ਕਿ ਨਹੀਂ ਕੀਤੀ, ਉਹਨਾਂ ਦੀ ਸੁਣਵਾਈ ਹੋਈ ਕਿ ਨਹੀਂ ਹੋਈ। ਮੈਂ ਸਿਰਫ ਇਹੋ ਅਫਸਰਾਂ ਨੂੰ ਰਿਕੁਐਸਟ ਕਰੂੰਗਾ ਕਿ ਲੋਕ ਦਰਖਾਸਤਾਂ ਦੇ ਕੇ ਦਫ਼ਤਰਾਂ ਚੱਕਰ ਕੱਢ ਕੱਢ ਕੇ, ਥਾਣੇ ਚੱਕਰ ਕੱਢ ਕੱਢ ਕੇ ਬੈਠ ਜਾਂਦੇ, ਹਾਰ ਕੇ ਉਹਨਾਂ ਨੂੰ ਕੋਈ ਇਨਸਾਫ।
ਰਿਹਾ ਸੀ ਅਸੀਂ ਇਹਦੀ ਫੇਲ ਕਰਾਈ, ਸਾਡੇ ਕੋਲ ਰਿਕਾਰਡਿੰਗ ਵੀ ਹੈਗੀ ਆ।
ਦਾਰੂ ਵੇਚਦਾ ਸੀ। ਸਾਡੇ ਕੋਲ ਰਿਕਾਰਡਿੰਗ ਆ, ਇਹ ਬੋਤਲਾਂ ਦੇਣ ਆਇਆ ਦੋ।
ਬੋਤਲਾਂ ਦੇਣ ਆਇਆ ਇਹ, ਨਹੀਂ ਇਹਨੂੰ ਫੜਿਆ, ਇਹਨੇ ਫਾਇਰ ਕੱਢਣੇ ਸ਼ੁਰੂ ਕਰਤੇ ਚਾਰ।
ਗੋਲੀ ਕਿੰਨੇ ਚਲਾਈ? ਗੋਲੀ ਕਿੰਨੇ ਗੋਲੀ ਉਹ ਗੋਪੀ ਨੇ ਚਲਾਈ, ਪ੍ਰਿੰਸ ਬਾਬੇ ਦੇ ਬੰਦੇ ਨੇ।
ਗੋਪੀ ਨੇ ਚਲਾਈ ਆ।
ਕਿੰਨੇ ਫਾਇਰ ਹੋਏ? ਚਾਰ ਫਾਇਰ ਹੋਏ ਆ ਜੀ।
ਚਾਰ ਫਾਇਰ ਹੋਏ ਆ, ਉਹ ਤੇ ਖੋਲ ਵੀ ਬਰਾਮਦੀ ਹੋ ਗਈ ਆ ਸਾਰੇ।
ਖੋਲ ਬਰਾਮਦੀ ਕਰਾ ਕੇ ਲਿਆਇਆ ਐਸਐਚਓ ਸਾਹਿਬ ਨੂੰ।
ਲਾਇਸੈਂਸੀ ਪਿਸਟਲ ਆ ਇਹਦੇ ਕੋਲ।
ਸਰ, ਕੀ ਮਾਮਲਾ ਸੀ ਜਿਹਨੂੰ ਜਿਹੜੀ ਕਿ ਅੱਜ ਇੱਕ ਜਲੋਖਾਨੇ ਜਿਹੜੀ ਕਿ ਗੋਲੀਆਂ ਵੀ ਚੱਲੀ ਹੈ? ਸਰ, ਕੀ ਮਾਮਲਾ ਕੀ ਸੀ ਇਹ?
ਇਹ ਸਾਨੂੰ ਇੱਕ ਫੋਨ ਕਾਲ ਆਈ ਸੀਗੀ ਥੋੜ੍ਹੀ ਦੇਰ ਪਹਿਲਾਂ ਹੀ ਕੰਟਰੋਲ ਤੋਂ ਕਿ ਜਲੌਖਾਨਾ ਦੇ ਵਿੱਚ ਗ- ਗੋ- ਗੋਲੀ ਚੱਲਣ ਦੀ ਘਟਨਾ ਹੋਈ ਆ। ਜੋ ਅਸੀਂ ਮੌਕੇ 'ਤੇ ਪਹੁੰਚੇ ਹਾਂ ਅਤੇ ਉੱਥੇ ਐਕਸਾਈਜ਼ ਦੇ ਕੁਛ ਮੁਲਾਜ਼ਮ ਅਤੇ ਉਹਨਾਂ ਦੇ ਕਰਿੰਦੇ ਸੀਗੇ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਅਸੀਂ ਕਿਸੇ ਨੌਜਵਾਨ ਨੂੰ ਸਕੂਟਰੀ 'ਤੇ ਆ ਰਿਹਾ ਸੀ ਵੀ ਉਹਨੂੰ ਸਾਨੂੰ ਡਾਊਟ ਸੀਗਾ ਵੀ ਉਹਦੇ ਕੋਲ ਸ਼ਰਾਬ ਹੋ ਸਕਦੀ ਆ। ਇਹ ਰੋਕ ਕੇ ਉਹਨੂੰ ਚੈੱਕ ਕਰਨ ਲੱਗੇ ਸੀਗੇ ਅਤੇ ਉਹਨੇ ਅੱਗਿਓਂ ਫਾਇਰਿੰਗ ਕਰ ਦਿੱਤੀ ਇਹਨਾਂ ਦੇ ਉੱਤੇ।
ਤੇ ਕਿ ਇਹ ਉਹਨਾਂ ਵੱਲੋਂ ਕਿਹੜੇ ਲ- ਮਤਲਬ ਕਿ ਜਿਹੜੇ ਕਿ ਲੋਕ ਹੈਗੇ ਜਿਨ੍ਹਾਂ ਦੇ ਉੱਤੇ ਉਹਨੇ ਮਤਲਬ ਕਿ ਸ਼ੱਕ?
ਐਕਸਾਈਜ਼ ਦੇ ਦੋ ਮੁਲਾਜ਼ਮ ਸੀਗੇ ਅਤੇ ਉਹਨਾਂ ਦੇ ਅਸੀਂ ਹੁਣ ਸਟੇਟਮੈਂਟ ਵਗੈਰਾ ਲੈ ਰਹੇ ਹਾਂ ਅਤੇ ਮੌਕੇ ਤੋਂ ਸਾਨੂੰ ਦੋ ਖਾਲੀ ਕੇਸ ਜਿਹੜੇ ਆ ਉਹ ਬਰਾਮਦ ਹੋਏ ਆ ਅਤੇ ਜਿਹੜਾ ਲੜਕਾ ਸੀਗਾ ਜਿਹਨੇ ਗੋਲੀ ਚਲਾਈ ਆ, ਚਾਹਤ ਸੂਦ ਉਰਫ ਗੋਪੀ, ਸਨ of Krishan Sood, Lahori gate ਦਾ ਰਹਿਣ ਵਾਲਾ ਹੈ, ਜਿਹਨੂੰ ਅਸੀਂ ਉੱਥੋਂ ਮੌਕੇ ਤੋਂ ਹੀ ਜਿਹੜਾ ਪੁਲਿਸ ਪਾਰਟੀ ਨੂੰ ਦੇਖ ਕੇ ਕਿਤੇ ਪਹਿਲਾਂ ਛੁਪ ਕੇ ਬੈਠਾ ਸੀਗਾ, ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਲੱਗਿਆ ਸੀਗਾ, ਜਿਹਨੂੰ ਅਸੀਂ ਮੌਕੇ ਤੋਂ ਹੀ ਕਾਬੂ ਕਰ ਲਿਆ ਹੈ ਅਤੇ ਇਸ ਦੇ ਪਾਸੋਂ ਸਾਨੂੰ ਇੱਕ ਜੇ ਲ- ਪਿਸਟਲ ਬਰਾਮਦ ਹੋਇਆ ਆ ਪੁਆਇੰਟ ਬੱਤੀ ਬੋਰ ਤੇ ਪੰਜ ਉਹਦੇ ਵਿੱਚ ਜਿੰਦਾ ਰੌਂਦ ਸੀ।
ਸਰ, ਕਿੰਨੀ ਕੁ ਜਿਹੜੀ ਸ਼ਰਾਬ ਜਿਹੜੀ ਰਿਕਵਰੀ ਹੋਈ ਹੈ?
ਰਿਕਵਰੀ ਨਹੀਂ, ਉੱਥੇ ਮੌਕੇ ਤੋਂ ਦੋ ਬੋਤਲਾਂ ਸਾਨੂੰ ਟੁੱਟੀਆਂ ਹੋਈਆਂ ਜਿਹੜੀਆਂ ਤਾਜ਼ੀਆਂ ਹੀ ਅ, ਮਿਲੀਆਂ ਆ। ਜੋ ਇਹਦੀ ਪੁੱਛਗਿੱਛ 'ਚ ਹਜੇ ਤੱਕ ਇਹਨੇ ਇਹ ਦੱਸਿਆ ਵੀ ਮੈਂ ਮੇਰੇ ਕੋਲ ਦੋ ਬੋਤਲਾਂ ਸੀਗੀਆਂ ਸ਼ਰਾਬ ਦੀਆਂ ਜਿਹੜੀਆਂ ਟੁੱਟ ਗਈਆਂ।
ਸਰ, ਇੱਕ ਲੋਕਾਂ ਦਾ ਐਲੀਗੇਸ਼ਨ ਹੈ ਵੀ ਜਦੋਂ ਐਕਸਾਈਜ਼ ਪੁਲਿਸ ਜਿਹੜੀ ਰੇਡ ਕਰਦੀ ਲੋਕਾਂ ਦੇ ਘਰਾਂ ਦੇ ਵਿੱਚ, ਤੇ ਉਹ ਲੋਕਾਂ ਦੀਆਂ ਜਨਾਨੀਆਂ ਨਾਲ ਬਦਤਮੀਜ਼ੀ ਕਰਦੀ ਆ, ਉਹਦੇ ਵਾਸਤੇ ਕੋਈ ਵੀ ਉਹ ਲੇਡੀ ਪੁਲਿਸ ਨਾਲ ਨਹੀਂ ਖੜਦੀ।
ਜੀ, ਅਸੀਂ ਇਸ ਗੱਲ ਨੂੰ ਪੂਰਾ ਵੈਰੀਫਾਈ ਕਰਾਂਗੇ। ਅਗਰ ਜੇ ਕੋਈ ਇੱਦਾਂ ਦੀ ਗੱਲ ਸਾਹਮਣੇ ਆਉਂਦੀ ਆ ਤੇ ਇਹਨਾਂ ਦੇ ਖਿਲਾਫ ਜਿਹੜੀ ਅਸੀਂ ਐਕਸ਼ਨ ਲਵਾਂਗੇ।
ਸਰ, ਉਹ ਜਿਹੜਾ ਕਿ ਚਾਹਤ ਸੂਦ ਤੋਂ ਫੜਿਆ ਗਿਆ ਵਾ, ਤਾਂ ਉਹਦੇ ਵੱਲੋਂ ਕੀ ਮਤਲਬ ਕਿ ਕੋਈ ਆਪਣੀ ਕੋਈ ਸਟੇਟਮੈਂਟ ਦਿੱਤੀ ਗਈ?
ਉਹਦੀ ਪੁੱਛਗਿੱਛ ਹਜੇ ਜਾਰੀ ਆ। ਜੋ ਵੀ ਗੱਲ ਸਾਹਮਣੇ ਆਊਗੀ, ਉਹ ਫਿਰ ਅਸੀਂ ਅੱਗੇ ਦੀ ਅੱਗੇ ਤੁਹਾਨੂੰ ਇੰਟੀਮੇਟ ਕਰ ਦਵਾਂਗੇ।
ਸਰ, ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਗਈ?
ਫਿਲਹਾਲ ਅਸੀਂ ਐਕਸਾਈਜ਼ ਦੇ ਜਿਹੜੇ ਮੁਲਾਜ਼ਮ ਆ, ਉਹਨਾਂ ਦੇ ਬਿਆਨ 'ਤੇ ਮੁਕੱਦਮਾ ਦਰਜ ਕਰ।